ਐਕਸਾਈਜ਼ ਵਿਭਾਗ ਤੇ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਤਸਵੀਰਾਂ ਤੁਹਾਡੇ ਨਾਲ ਸ੍ਰੀ ਮੁਕਤਸਰ ਸਾਹਿਬ ਦੇ ਲੰਬੀ ਦੇ ਪਿੰਡ ਕੱਟਿਆਵਾਲੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੇ ਤਹਿਤ 6500 ਲੀਟਰ ਲਾਹਣ ਆ ਜੋ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੰਗਾ ਨਹਿਰ ਦੇ ਕਿਨਾਰੇ ਤੇ ਇਹ ਜੋ ਸ਼ਰਾਬ ਆ, ਲਾਹਣ ਆ ਦੇਸੀ, ਉਹ ਹੇਠਾਂ ਦੱਬੀ ਹੋਈ ਸੀ ਧਰਤੀ ਦੇ ਵਿੱਚ, ਜਿਸ ਤੇ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਵੱਲੋਂ ਇਹ ਲਾਹਣ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਅਕਤੀਆਂ ਦੇ ਵੱਲੋਂ ਜੋ ਕਾਰੋਬਾਰ ਕੀਤਾ ਜਾ ਰਿਹਾ ਸੀ ਸ਼ਰਾਬ ਲਾਹਣ ਦੇਸੀ ਦਾ, ਤਾਂ ਉਹਨਾਂ ਦੇ ਵੱਲੋਂ ਨਹਿਰ ਦੇ ਕਿਨਾਰੇ ਤੇ ਤਰਪਾਲਾਂ ਦੇ ਵਿੱਚ ਪਾ ਕੇ ਇਹ ਸ਼ਰਾਬ ਆ ਜੋ ਉਹ ਦੱਬੀ ਹੋਈ ਸੀ, ਜਿਸ ਨੂੰ ਐਕਸਾਈਜ਼ ਤੇ ਪੁਲਿਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਬਰਾਮਦ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੁੱਲ 13 ਤਰਪਾਲਾਂ ਨੇ ਜੋ ਉਹ ਬਰਾਮਦ ਹੋਈਆਂ ਨੇ, ਜਿਸ ਦੇ ਵਿੱਚ 6500 ਲੀਟਰ ਲਾਹਣ ਆ ਜੋ ਉਹ ਪਈ ਹੋਈ ਸੀ, ਜਿਸ ਨੂੰ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਵੱਲੋਂ ਕੱਢਿਆ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭੱਠੀ ਆ ਉਹ ਵੀ ਜੋ ਫੜੀ ਗਈ ਆ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਵੱਲੋਂ। ਤਾਂ ਇਹ ਸਾਂਝਾ ਆਪਰੇਸ਼ਨ ਸੀਗਾ, ਤਾਂ ਵਿਅਕਤੀਆਂ ਦੇ ਵੱਲੋਂ ਨਹਿਰ ਦੇ ਕਿਨਾਰੇ ਤੇ ਇਹ ਦੱਬੀ ਹੋਈ ਸੀ ਕਿ ਕਿਸੇ ਨੂੰ ਪਤਾ ਨਾ ਚੱਲ ਸਕੇ ਤੇ ਲੇਕਿਨ ਪਰ ਪੁਲਿਸ ਤੇ ਐਕਸਾਈਜ਼ ਦੇ ਵਿਭਾਗ ਦੇ ਸਾਂਝੇ ਆਪਰੇਸ਼ਨ ਦੌਰਾਨ ਇਹ ਲਾਹਣ ਬਰਾਮਦ ਹੋਈ ਹੈ।